ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਫਰੀਦ University of Health Sciences Faridkot ਵੱਲੋਂ ਐਡਵਰਟਾਈਜ਼ਮੈਂਟ ਨੰਬਰ B F U twenty-five ਪੰਦਰਾਂ, ਯਾਨੀ ਕਿ ਪੱਚੀ ਬਟਾ ਪੰਦਰਾਂ, ਐਡਵਰਟਾਈਜ਼ਮੈਂਟ ਨੰਬਰ ਪੱਚੀ ਬਟਾ ਪੰਦਰਾਂ ਰਾਹੀਂ ਜਿਹੜੀਆਂ ਹੈਗੀਆਂ ਪੰਜ ਛੇ ਤਰ੍ਹਾਂ ਦੀ ਜਿਹੜੀ ਪੋਸਟ ਐਡਵਰਟਾਈਜ਼ ਕੀਤੀ ਗਈ ਨੇ, ਜਿਹਦੀ ਲਾਸਟ ਡੇਟ ਹੈਗੀ ਹੈ ਜੀ ਦਸ ਜੂਨ ਦੋ ਹਜ਼ਾਰ ਪੱਚੀ। ਪੋਸਟ ਦਾ ਨਾਮ ਹੈਗਾ ਜੀ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੀਆਂ ਚਾਲੀ ਪੋਸਟ ਐਡਵਰਟਾਈਜ਼ ਕੀਤੀ ਗਏ ਨੇ। ਲੈਬੋਰਟਰੀ ਅਟੈਂਡੈਂਟ ਦੀਆਂ ਚੌਦਾਂ ਪੋਸਟ ਚੌਦਾਂ ਪੋਸਟ ਐਡਵਰਟਾਈਜ਼ ਕੀਤੇ ਗਏ ਨੇ। ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀਆਂ ਤੀਹ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ। ਸੀਨੀਅਰ ਅਸਿਸਟੈਂਟ ਦੀਆਂ ਚਾਰ ਪੋਸਟ ਐਡਵਰਟਾਈਜ਼ ਕੀਤੇ ਗਏ ਨੇ। ਡੈਂਟਲ ਟੈਕਨੀਸ਼ੀਅਨ ਦੀਆਂ ਦੋ ਪੋਸਟ ਐਡਵਰਟਾਈਜ਼ ਕੀਤੇ ਗਏ ਨੇ। ਡੈਂਟਲ ਮਕੈਨਿਕ ਦੀ ਇੱਕ ਪੋਸਟ ਤੇ ਡਾਇਲਸਿਸ ਟੈਕਨੀਸ਼ੀਅਨ ਦੀਆਂ ਦੋ ਪੋਸਟ ਰੈਗੂਲਰ ਬੇਸਿਸ ਤੇ ਐਡਵਰਟਾਈਜ਼ ਕੀਤੀਆਂ ਗਈਆਂ ਨੇ। ਲਾਸਟ ਡੇਟ ਤੁਹਾਨੂੰ ਦੱਸ ਦਿੱਤੀ ਆ, ਦਸ ਜੂਨ ਦੋ ਹਜ਼ਾਰ ਪੱਚੀ ਹੈਗੀ ਆ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਜਿਹੜੀ ਕਿ ਨਾ ਮੋੜਨਯੋਗ ਹੈਗੀ ਹੈ, ਨਾਨ ਰਿਫੰਡੇਬਲ ਹੈਗੀ ਆ। ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਕੈਟਾਗਰੀ ਲਈ ਫੀਸ ਤੇਈ ਸੌ ਸੱਠ ਰੁਪਏ ਹੈਗੀ ਆ, ਇਨਕਲੂਡਿੰਗ ਅਠਾਰਾਂ ਪਰਸੈਂਟ ਜੀਐਸਟੀ, ਤੇ ਐਸਸੀ ਕੈਟਾਗਰੀ ਲਈ ਫੀਸ ਹੈਗੀ ਹੈ ਜੀ ਗਿਆਰਾਂ ਸੌ ਅੱਸੀ ਰੁਪਏ। ਤੇ ਯੂਨੀਵਰਸਿਟੀ ਦੀ ਵੈਬਸਾਈਟ ਹੈਗੀ ਹੈ ਜੀ W W W dot B F U H S dot A C dot in, ਜਿਸ ਤੇ ਜਾ ਕੇ ਤੁਸੀਂ ਆਨਲਾਈਨ ਜਿਹੜਾ ਹੈਗਾ ਅਪਲਾਈ ਕਰ ਸਕਦੇ ਹੋ ਇਹਨਾਂ ਪੋਸਟਾਂ ਲਈ, ਜਿਹਦੇ ਲਈ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਕਰਦੇ ਹੋ। ਗੱਲ ਕਰ ਲਈਏ ਇਹਨਾਂ ਦੀ ਕੈਟਾਗਰੀ ਵਾਈਜ਼ ਪੋਸਟ ਦੀ, medical laboratory grade M L T grade ਦੋ, ਯਾਨੀ ਕਿ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੀਆਂ ਚਾਲੀ ਪੋਸਟ ਹੈਗੀਆਂ, ਯਾਨੀ ਕਿ ਚਾਲੀ ਪੋਸਟ ਐਡਵਰਟਾਈਜ਼ ਕੀਤੇ ਗਏ ਨੇ। ਕੈਟਾਗਰੀ ਵਾਈਜ਼ ਗੱਲ ਕਰ ਲਈਏ ਐਸਸੀਐਮਬੀ ਫੀਮੇਲ ਦੀਆਂ, ਇਹਨਾਂ ਵਿੱਚੋਂ ਪਹਿਲਾਂ ਮੈਂ ਇਹਨਾਂ ਦੀ ਫੁੱਲ ਫਾਰਮ ਦੱਸ ਦਵਾਂ। ਐਸਸੀਐਮਬੀ ਦੀ ਫੁੱਲ ਫਾਰਮ ਹੈਗੀ ਹੈ ਜੀ ਐਸਸੀ ਮਜਬੀ ਬਾਲਮੀਕੀ, ਤੇ ਐਸਸੀਆਰਓ ਦੀ ਫੁੱਲ ਫਾਰਮ ਹੈਗੀ ਹੈ ਜੀ ਐਸਸੀ ਰਾਮਦਾਸੀਆ ਐਂਡ ਅਦਰਜ਼। ਐਸਸੀ ਈਐਸਐਮ, ਯਾਨੀ ਕਿ ਐਸਸੀ ਐਕਸ ਸਰਵਿਸਮੈਨ, ਯੂਆਰ ਦੀ ਹੈਗੀ ਹੈ ਜੀ ਅਨਰਿਜ਼ਰਵ, ਯਾਨੀ ਕਿ ਜਨਰਲ। ਯੂਆਰ ਈਡਬਲਯੂਐਸ ਦੀ ਹੈਗੀ ਜੀ ਅਨਰਿਜ਼ਰਵ ਇਕਨੋਮਿਕਲ ਵੀਕਰ ਸੈਕਸ਼ਨ, ਯਾਨੀ ਕਿ ਆਰਥਿਕ ਤੌਰ ਤੇ ਕਮਜ਼ੋਰ ਵਰਗ। ਬੀਸੀ ਦੀ ਹੈਗੀ ਹੈ ਜੀ ਬੈਕਵਰਡ ਕਲਾਸ, ਯਾਨੀ ਕਿ ਪਛੜੀ ਸ਼੍ਰੇਣੀ। ਬੀਸੀਐਸਐਮ ਹੋ ਗਈ ਜੀ B C backward class ex serviceman. P H ਦੀ ਹੈਗੀ ਜੀ ਫਿਜ਼ੀਕਲ ਹੈਂਡੀਕੈਪਟ। ਸਪੋਰਟਸ ਦੀ ਹੋ ਗਈ ਜੀ ਖਿਡਾਰੀ। ਤੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਹੁਣ ਕੈਟਾਗਰੀ ਵਾਈਜ਼। ਐਸਸੀਐਮਬੀ ਫੀਮੇਲ ਦੀਆਂ ਦੋ ਪੋਸਟ ਨੇ, ਐਸਸੀਆਰਈ ਫੀਮੇਲ ਦੀਆਂ ਐਸਸੀਆਰਓ ਫੀਮੇਲ ਦੀਆਂ ਵੀ ਦੋ ਪੋਸਟ ਨੇ, ਐਸਸੀਐਮਬੀ ਦੀਆਂ ਦੋ ਪੋਸਟ ਨੇ, ਐਸਸੀਆਰਓ ਦੀਆਂ ਦੋ ਪੋਸਟ ਨੇ। ਐਸਸੀਐਸਐਮ ਦੀ ਇੱਕ ਪੋਸਟ ਹੈਗੀ ਹੈ। ਯੂਆਰ ਦੀਆਂ ਦਸ ਪੋਸਟ ਹੈਗੀਆਂ ਨੇ। ਯੂਆਰ ਫੀਮੇਲ ਦੀਆਂ ਚਾਰ ਪੋਸਟ ਨੇ। ਯੂਆਰ ਈਡਬਲਯੂਐਸ ਦੀਆਂ ਦੋ ਪੋਸਟ ਨੇ। ਯੂਆਰ ਈਡਬਲਯੂਐਸ ਫੀਮੇਲ ਦੀਆਂ ਦੋ ਪੋਸਟ ਨੇ। ਯੂਆਰ ਈਐਸਐਮ ਦੀਆਂ ਦੋ ਪੋਸਟ ਨੇ। ਯੂਆਰ ਈਐਸਐਮ ਦੀ ਇੱਕ ਪੋਸਟ ਹੈਗੀ ਹੈ। ਯੂਆਰ ਈਐਸਐਮ ਫੀਮੇਲ ਦੀ ਇੱਕ ਪੋਸਟ ਹੈਗੀ ਹੈ। ਬੀਸੀ ਦੀਆਂ ਦੋ ਪੋਸਟ ਨੇ। ਬੀਸੀ ਫੀਮੇਲ ਦੀ ਇੱਕ ਪੋਸਟ ਹੈਗੀ ਹੈ। ਬੀਐਸ ਬੀਸੀ ਈਐਸਐਮ ਦੀ ਇੱਕ ਪੋਸਟ ਹੈਗੀ ਹੈ। ਫਿਜ਼ੀਕਲ ਹੈਂਡੀਕੈਪਟ ਦੀਆਂ ਦੋ ਪੋਸਟ ਨੇ। ਸਪੋਰਟਸ ਫੀਮੇਲ ਦੀ ਇੱਕ ਪੋਸਟ ਹੈਗੀ ਹੈ। ਐਸਸੀ ਸਪੋਰਟਸ ਦੀ ਇੱਕ ਪੋਸਟ ਹੈਗੀ ਹੈ। ਬੈਕਲੌਗ ਦੇ ਵਿੱਚ ਬੀਸੀ ਫੀਮੇਲ ਦੀ ਇੱਕ ਪੋਸਟ ਹੈਗੀ ਹੈ। ਯੂਆਰ ਈਐਸਐਮ ਫੀਮੇਲ ਦੀ ਇੱਕ ਪੋਸਟ ਹੈਗੀ ਆ। ਲੈਬੋਰਟਰੀ ਅਟੈਂਡੈਂਟ ਦੀ ਕੈਟਾਗਰੀ ਵਾਈਜ਼ ਪੋਸਟ ਦੀ ਗੱਲ ਕਰ ਲੈਂਦੇ ਜੀ। ਐਸਸੀਐਮਬੀ ਫੀਮੇਲ ਦੀ ਇੱਕ ਪੋਸਟ ਹੈਗੀ ਹੈ। ਐਸਸੀਆਰਓ ਦੀ ਫੀਮੇਲ ਦੀ ਇੱਕ ਪੋਸਟ ਹੈਗੀ ਹੈ। ਐਸਸੀਐਮਬੀ ਦੀ ਇੱਕ ਪੋਸਟ ਹੈਗੀ ਹੈ। ਐਸਸੀਈਐਸਐਮ ਦੀ ਇੱਕ ਪੋਸਟ ਹੈਗੀ ਹੈ। ਯੂਆਰ ਦੀਆਂ ਚਾਰ ਪੋਸਟ ਹੈਗੀਆਂ ਨੇ, you are female ਦੀ ਇੱਕ ਪੋਸਟ ਹੈਗੀ ਹੈ, you R E W S ਦੀ ਇੱਕ ਪੋਸਟ ਹੈਗੀ ਹੈ, you R E S M female ਦੀ ਇੱਕ ਪੋਸਟ ਹੈਗੀ ਹੈ, ਬੀ ਸੀ ਦੀ ਇੱਕ ਪੋਸਟ, ਸਪੋਰਟਸ ਫੀਮੇਲ ਦੀ ਇੱਕ ਪੋਸਟ, ਬੈਕਲੌਗ ਦੇ ਵਿੱਚ ਫਿਜ਼ੀਕਲ ਹੈਂਡੀਕੈਪਡ ਦੀ ਇੱਕ ਪੋਸਟ ਹੈਗੀ ਹੈ। ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀ ਜਿਹੜੀ ਤੀਹ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ, ਉਹਨਾਂ ਵਿੱਚ ਐਸ ਸੀ ਐਮ ਬੀ ਫੀਮੇਲ ਦੀ ਇੱਕ ਪੋਸਟ ਹੈਗੀ, ਐਸ ਸੀ ਆਰ ਓ ਫੀਮੇਲ ਦੀ ਇੱਕ ਪੋਸਟ ਹੈਗੀ, ਐਸ ਸੀ ਐਮ ਬੀ ਦੀ ਦੋ ਪੋਸਟ, ਐਸ ਸੀ ਆਰ ਓ ਦੀ ਇੱਕ ਪੋਸਟ, ਐਸ ਸੀ ਐਸ ਐਮ ਦੀਆਂ ਦੋ ਪੋਸਟ, you are ਦੀਆਂ ਨੌਂ ਪੋਸਟ, you are female ਦੀ ਤਿੰਨ ਪੋਸਟ, you R E W S ਦੀਆਂ ਤਿੰਨ post, U R E S M female ਦੀਆਂ ਦੋ ਪੋਸਟ, ਬੀ ਸੀ ਦੀਆਂ ਦੋ ਪੋਸਟ, ਬੀ ਸੀ ਫੀਮੇਲ ਦੀ ਇੱਕ ਪੋਸਟ ਤੇ ਬੀ ਸੀ ਈ ਐਸ ਐਮ ਦੀ ਇੱਕ ਪੋਸਟ, ਫਿਜ਼ੀਕਲ ਹੈਂਡੀਕੈਪਡ ਦੀ ਇੱਕ, ਫਰੀਡਮ ਐਫ ਐਫ ਦਾ ਮਤਲਬ ਹੈਗਾ ਜੀ ਫਰੀਡਮ ਫਾਈਟਰ, ਫਰੀਡਮ ਫਾਈਟਰ ਦੀ ਇੱਕ ਪੋਸਟ ਹੈਗੀ, ਜਿਹਦਾ ਮਤਲਬ ਪੰਜਾਬੀ ਚ ਸੁਤੰਤਰਤਾ ਸੰਗਰਾਮੀ ਹੁੰਦਾ ਜੀ। ਸੀਨੀਅਰ ਅਸਿਸਟੈਂਟ ਦੀਆਂ ਚਾਰ ਪੋਸਟਾਂ ਵਿੱਚੋਂ ਐਸ ਸੀ ਐਮ ਬੀ ਦੀ ਇੱਕ ਪੋਸਟ, you are ਦੀ ਇੱਕ post, U R E S M female ਦੀ ਇੱਕ ਪੋਸਟ, ਬੀ ਸੀ ਫੀਮੇਲ ਦੀ ਇੱਕ ਪੋਸਟ। ਡਾਇਲਸਿਸ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਵਿੱਚ ਐਸ ਸੀ ਐਮ ਬੀ ਦੀ ਇੱਕ ਪੋਸਟ, you are ਦੀ ਇੱਕ ਪੋਸਟ, ਡੈਂਟਲ ਮਕੈਨਿਕ ਦੀ ਇੱਕ ਪੋਸਟ ਹੈ, ਜੋ ਕਿ ਅਨਰਿਜ਼ਰਵ ਕੈਟਾਗਰੀ ਦੀ ਇੱਕ ਪੋਸਟ ਹੈਗੀ ਹੈ। ਡੈਂਟਲ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਵਿੱਚੋਂ ਇੱਕ ਅਨਰਿਜ਼ਰਵ ਕੈਟਾਗਰੀ ਦੀ, you are ਦੀ ਇੱਕ ਪੋਸਟ, ਐਸ ਸੀ ਐਮ ਬੀ female ਦੀ ਵੀ ਇੱਕ ਪੋਸਟ ਹੈਗੀ ਹੈ। ਗੱਲ ਕਰ ਲਈਏ ਜੀ ਕੁਆਲੀਫਿਕੇਸ਼ਨ ਦੀ ਆਪਾਂ, medical laboratory technician grade two ਦੀ ਕੁਆਲੀਫਿਕੇਸ਼ਨ ਹੈਗੀ ਹੈ ਜੀ ਪਲੱਸ ਟੂ ਵਿਦ ਸਾਇੰਸ ਹੋਣੀ ਚਾਹੀਦੀ ਹੈ ਤੇ ਬੀਐਸਸੀ ਐਮਐਲਟੀ ਦੀ ਜਿਹੜੀ ਹੈਗੀ ਹੈ ਡਿਗਰੀ ਹੋਣੀ ਚਾਹੀਦੀ ਹੈ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਇਨ ਰੈਲੀਵੈਂਟ ਫੀਲਡ, ਯਾਨੀ ਕਿ ਐਜ਼ ਐਮਐਲਟੀ ਤੁਹਾਡਾ ਤਜਰਬਾ ਹੋਣਾ ਚਾਹੀਦਾ। ਲੈਬੋਰਟਰੀ ਅਟੈਂਡੈਂਟ ਦੇ ਵਿੱਚ ਪਲੱਸ ਟੂ ਵਿਦ ਸਾਇੰਸ ਹੈਗੀ ਹੈ ਜੀ ਤੇ ਡਿਪਲੋਮਾ ਮੈਡੀਕਲ ਲੈਬੋਰਟਰੀ ਟੈਕਨੋਲੋਜੀ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਤੇ ਦੋ ਸਾਲ ਦਾ ਤਜਰਬਾ ਹੋਣਾ ਚਾਹੀਦਾ। ਕੋਰਸਪੋਂਡੈਂਸ ਡਿਪਲੋਮਾ ਜਿਹੜਾ ਕੰਸੀਡਰ ਨਹੀਂ ਕੀਤਾ ਜਾਊਗਾ। Clerk cum data entry clerk cum data entry operator ਦੀ ਕੁਆਲੀਫਿਕੇਸ਼ਨ ਹੈਗੀ ਹੈ ਜੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ ਤੇ ਇੱਕ ਸੌ ਵੀਹ ਆਵਰ ਦਾ ਕੰਪਿਊਟਰ ਕੋਰਸ ਹੋਣਾ ਚਾਹੀਦਾ ਤੇ ਇਹਦੇ ਵਿੱਚ ਤੁਹਾਡਾ ਟਾਈਪਿੰਗ ਟੈਸਟ ਵੀ ਲਿਆ ਜਾਊਗਾ, ਜਿਹਦੀ ਸਪੀਡ ਜਿਹੜੀ ਹੈਗੀ ਆ ਤੁਸੀਂ ਤੁਹਾਡੀ ਸਪੀਡ ਹੋਣੀ ਚਾਹੀਦੀ ਹੈ ਪੰਜਾਬੀ ਐਂਡ ਇੰਗਲਿਸ਼ ਦੇ ਵਿੱਚ ਤੀਹ ਵਰਡ ਤੀਹ ਵਰਡਸ ਪਰ ਮਿੰਟ, ਯਾਨੀ ਕਿ ਤੀਹ ਸ਼ਬਦ ਜਿਹੜੇ ਪਰ ਪ੍ਰਤੀ ਮਿੰਟ ਜਿਹੜੇ ਕੀਤੇ ਕੀਤੇ ਹੋਣੇ ਚਾਹੀਦੇ ਆ। ਡਾਇਲਸਿਸ ਟੈਕਨੀਸ਼ੀਅਨ ਦੇ ਵਿੱਚ ਪਲੱਸ ਟੂ ਵਿਦ ਸਾਇੰਸ ਆ, ਬੀਐਸਸੀ ਮੈਡੀਕਲ ਹੈਗੀ ਆ ਤੇ ਵਨ ਈਅਰ ਡਿਪਲੋਮਾ ਹੈਗਾ ਤੇ ਦੋ ਸਾਲ ਦਾ ਤਜਰਬਾ। ਡੈਂਟਲ ਮਕੈਨਿਕ ਦੇ ਵਿੱਚ ਪਲੱਸ ਟੂ ਮੈਡੀਕਲ ਹੈਗੀ ਆ ਤੇ ਡੈਂਟਲ ਮਕੈਨਿਕ ਦਾ ਕੋਰਸ ਹੈਗਾ ਤੇ ਦੋ ਸਾਲ ਦਾ ਤਜਰਬਾ ਹੈ ਜਾਂ ਡੈਂਟਲ ਟੈਕਨੀਸ਼ੀਅਨ ਹੋਣਾ ਚਾਹੀਦਾ। ਤੇ ਡੈਂਟਲ ਟੈਕਨੀਸ਼ੀਅਨ ਦੇ ਵਿੱਚ ਪਲੱਸ ਟੂ ਵਿਦ ਸਾਇੰਸ ਹੈਗੀ ਹੈ ਤੇ ਬੀਐਸਸੀ ਇਨ ਡੈਂਟਲ ਮਕੈਨਿਕ ਹੋਣੀ ਚਾਹੀਦੀ ਹੈ ਤੇ ਦੋ ਸਾਲ ਦਾ ਤਜਰਬਾ। ਪੇ ਸਕੇਲ ਦੀ ਗੱਲ ਕਰ ਲਈਏ ਜੀ, ਪੇ ਆ ਜਿਹੜੀ ਐਜ਼ ਪਰ ਸੱਤ ਸੀਪੀਸੀ, ਯਾਨੀ ਕਿ ਸੱਤਵੇਂ ਕੇਂਦਰੀ ਤਨਖਾਹ ਕਮਿਸ਼ਨ ਦੇ ਅਨੁਸਾਰ ਆ ਜਿਹੜੀ ਪੇ ਪੇ ਦਿੱਤੀ ਜਾਊਗੀ। ਅੱਗੇ ਟਰਮ ਕੰਡੀਸ਼ਨਸ ਪੜ੍ਹ ਲੈਂਦੇ ਇਹਨਾਂ ਦੀਆਂ ਨਿਯਮ ਐਂਡ ਸ਼ਰਤਾਂ। ਯੂਨੀਵਰਸਿਟੀ ਕੋਲ ਅਧਿਕਾਰ ਹੈਗਾ ਕਿ ਰਾਈਟ ਹੈਗਾ ਕਿ ਉਹ ਪੋਸਟਾਂ ਦੀ ਗਿਣਤੀ ਹੈ ਜਿਹੜੀ ਘਟਾ ਵਧਾ ਸਕਦੀ ਹੈਗੀ ਆ। ਪੇ ਸਕੇਲ ਤੁਹਾਨੂੰ ਦੱਸ ਦਿੱਤਾ, ਐਜ਼ ਪਰ ਸੱਤ ਸੀਪੀਸੀ ਦਿੱਤੇ ਜਾਣਗੇ। ਤੇ ਨੌਲੇਜ ਆਫ ਪੰਜਾਬੀ, ਜਿੰਨੇ ਵੀ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰਨਗੇ, ਉਹਨਾਂ ਦਾ ਦਸਵੀਂ ਦੇ ਵਿੱਚ ਪੰਜਾਬੀ ਵਿਸ਼ਾ ਪਾਸ ਹੋਇਆ ਹੋਣਾ ਜ਼ਰੂਰੀ ਹੈਗਾ ਜੀ। ਅਪਰ ਏਜ ਲਿਮਟ ਦੀ ਗੱਲ ਕਰ ਲਈਏ ਕਿ ਵੱਧ ਤੋਂ ਵੱਧ ਇਸ ਇਹਨਾਂ ਪੋਸਟਾਂ ਲਈ ਅਪਲਾਈ ਕਰਨ ਦੀ ਜਿਹੜੀ ਏਜ ਹੈਗੀ ਹੈ ਸੈਂਤੀ ਸਾਲ ਹੈਗੀ ਹੈ। ਇਹਦੇ ਵਿੱਚ ਅਗਾਂਹ ਰਿਲੈਕਸੇਸ਼ਨ ਦੀ ਗੱਲ ਕਰ ਲਈਏ, ਜਿਹੜੇ ਆਲਰੇਡੀ ਰੈਗੂਲਰ ਬੇਸਿਸ ਤੇ ਪਰਮਾਨੈਂਟ EMPLOYEE ਹੈਗੇ ਆ, ਪੰਜਾਬ ਗਵਰਨਮੈਂਟ ਦੇ ਕਿਸੇ ਵੀ ਅਦਾਰੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਲਈ ਏਜ ਹੈਗੀ ਹੈ ਜੀ ਪੰਤਾਲੀ ਸਾਲ ਹੈਗੀ ਹੈ ਜੀ। ਤੇ ਅਪਰ ਏਜ ਉਹਨਾਂ ਦੀ ਐਸਸੀ ਤੇ ਬੀਸੀ ਲਈ ਬਿਆਲੀ ਸਾਲ ਹੈਗੀ ਆ ਜੀ। ਅਪਰ ਏਜ ਲਿਮਟ ਸੰਤਾਲੀ ਸਾਲ ਹੈਗੀ ਹੈ ਜੀ ਫਿਜ਼ੀਕਲ ਹੈਂਡੀਕੈਪਡ ਕੈਂਡੀਡੇਟਸ ਲਈ। ਐਕਸ ਸਰਵਿਸਮੈਨ ਲਈ ਜਿੰਨੇ ਚਿਰ ਦੀ ਨੌਕਰੀ ਕੀਤੀ ਹੋਊਗੀ, ਉਹਦੇ ਵਿੱਚ ਉਹਦੇ ਅਕੋਰਡਿੰਗ ਇਹ ਕੈਲਕੂਲੇਟ ਕੀਤੀ ਜਾਊਗੀ ਏਜ ਤੇ ਮਾਈਨਸ ਹੋ ਜਾਊਗੀ ਜੀ। ਉਸ ਤੋਂ ਬਾਅਦ ਅੱਗੇ ਗੱਲ ਕਰ ਲਈਏ ਜੀ, ਜੇ ਤੇਤੀ ਪਰਸੈਂਟ ਇਹਦੇ ਵਿੱਚ ਲਿਖਿਆ ਜੀ, ਤੇਤੀ ਪਰਸੈਂਟ ਮਾਰਕਸ ਜੇ ਤੁਸੀਂ ਰਿਟਨ ਟੈਸਟ ਵਿੱਚੋਂ ਨਹੀਂ ਪ੍ਰਾਪਤ ਕਰਦੇ, ਨਹੀਂ ਲੈਂਦੇ, ਤਾਂ ਤੁਹਾਨੂੰ ਨਾਟ ਐਲੀਜੀਬਲ ਮੰਨਿਆ ਜਾਊਗਾ, ਇਨਐਲੀਜੀਬਲ ਮੰਨਿਆ ਜਾਊਗਾ। ਤੇ ਉਸ ਤੋਂ ਬਾਅਦ ਹੈਗਾ ਜੀ ਇਹਦੇ ਵਿੱਚ ਲਾਸਟ ਡੇਟ ਦੇ ਵਿੱਚ ਜਿਹੜੇ ਕੈਂਡੀਡੇਟਸ ਆਲਰੇਡੀ ਇਨ ਸਰਵਿਸ ਹੈਗੇ, ਯਾਨੀ ਕਿ ਮੈਂ ਪਹਿਲਾਂ ਹੀ ਦੱਸਿਆ, ਜੋ ਰੈਗੂਲਰ ਬੇਸਿਸ ਤੇ ਜਾਂ ਪਰਮਾਨੈਂਟ EMPLOYEE ਕਿਸੇ ਵੀ ਗਵਰਨਮੈਂਟ ਅਦਾਰੇ ਵਿੱਚ ਕੰਮ ਕਰ ਰਹੇ ਨੇ, ਉਹ ਆਪਣੀ ਐਪਲੀਕੇਸ਼ਨ ਆ ਜਿਹੜੀ ਥਰੂ ਪ੍ਰੋਪਰ ਚੈਨਲ ਜਿਹੜੀ ਹੈਗੀ ਆ ਰੂਟ ਕਰਨਗੇ। ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਆ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਪੂਰੀ ਹੋਣੀ ਚਾਹੀਦੀ ਹੈ, ਲਾਸਟ ਡੇਟ ਤੱਕ ਪੂਰੀ ਹੋਣੀ ਚਾਹੀਦੀ ਹੈਗੀ ਹੈ ਜੀ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.